ਅਨਯੋਗ ਪੁਲਿਸ ਕਮਿਸ਼ਨਰ ਮਿਸਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਹਦਾਇਤਾਂ ਅਨੁਸਾਰ ਸੀਆਈਏ 2 ਦੀ ਟੀਮ ਨੇ ਅ ਪਿਛਲੇ ਦਿਨੀ 12 ਤਰੀਕ ਨੂੰ 1 ਕਿਲੋ ਹਿਰੋਇਨ ਤੇ ਐਕਸਪਲੈਂਡਰ ਮੋਟਰਸਾਈਕਲ ਹਿਰਾਸਤ ਦੇ ਲਿੱਤਾ ਤੇ ਰਿਕਵਰ ਕੀਤੀ 1 ਕਿਲੋ ਹਿਰੋਇਨ ਉਹਦੇ ਦੋ ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਈਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਤੰਨਾ ਸਿੰਘ ਇਹ ਦੋਨੋਂ ਜਨਾਲਾ ਅ ਅੰਮ੍ਰਿਤਸਰ ਰੂਰਲ ਜਨਾਲਾ ਦੇ ਰਹਿਣ ਵਾਲੇ ਐ ਤੇ ਜਿਹੜਾ ਗੁਰਪ੍ਰੀਤ ਸਿੰਘ ਐ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਐ ਤੇ ਜਿਹੜਾ ਕੰਨਨ ਸਿੰਘ ਐ ਉਹ ਅਨਪੜੀ ਐ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਐ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਨਾਂ ਕੋਲ ਕੋਈ ਨਸ਼ੇਲੀ ਪ੍ਰਦਾਰਥ ਹੋ ਸਕਦਾ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇਉਂ ਅ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਦਰ ਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਇੱਕ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਡਰونز ਦੇ ਥਰੂ ਮੰਗਵੰਦੇ ਆ ਫਿਰ ਇੱਥੇ ਅੱਗੇ ਸੈਲ ਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਤੇ ਇਸ ਵੇਕਬਰੀ ਦਾ ਅਸੀਂ ਪਰਚਾ ਪੀਐਸ ਕੈਂਟ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 685 ਐਨਡੀਪੀਐਸ ਐਕਟ ਪੀਐਸ ਕੈਂਟਨਮੈਂਟ ਅੰਮ੍ਰਿਤਸਰ ਧੰਨਵਾਦ ਹਾਲੇ ਅਸੀਂ ਇਹਨਾਂ ਦਾ 2 ਦਿਨ ਦਾ ਰਿਮਾਂਡ ਲੱਤਾ ਹੈ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਆ ਐਕਸਪਲੋਰ ਕਰ ਰਹੇ ਆ